ਅਰਬਸਤਾਨ ਵਿੱਚੋਂ ਮੁਹੰਮਦ ਹੁਸੈਨੀਆ ਕਾਮਲ ਵਲੀ ਪੀਰ ਪੱਠਾ ਚਾਰ ਪੀਰ ਉੱਥੋਂ ਦੇ ਪੀਰਾਂ ਤੇ ਇਸਲਾਮੀ ਬਰਾਦਰੀ ਨਾਲ ਇਕਰਾਰ ਕਰਕੇ ਤੁਰੇ ਕਿ ਅਸੀਂ ਹਿੰਦੁਸਤਾਨ ਸੂਬਾ ਸਿੰਧ ਵਿੱਚ ਪਹੁੰਚ ਕੇ ਪਹਿਲੇ ਸਿੰਧ ਤੇ ਫਿਰ ਪੰਜਾਬ ਨੂੰ ਮੋਮਨ ਬਣਾ ਦਿਆਂਗੇ। ਸਾਰੇ ਹਿੰਦੁਸਤਾਨ ਦੇ ਵਿੱਚ ਅੱਲਾਹੂ ਅੱਲਾਹੂ ਦੀ ਹੀ ਆਵਾਜ਼ ਆਏਗੀ। ਸੋ ਕਰਾਚੀ ਦੇ ਪੱਤਣ ਤੋਂ ਪਾਰ ਹੋ ਕੇ ਸੂਬਾ ਸਿੰਧ ਤੇ ਠੱਠਾ ਨਗਰ ਵਿਖੇ ਪਹੁੰਚ ਗਏ। ਤੜਕਸਾਰ ਹੀ ਉਹਨਾਂ ਨੇ ਉੱਚੀ ਸਾਰੀ ਬਾਂਗ ਦਿੱਤੀ ਤੇ ਆਪਣੀ ਕਰਾਮਾਤ ਨਾਲ ਚਾਰ ਉੱਚੇ ਉੱਚੇ ਮਕਬਰੇ ਤਿਆਰ ਕਰ ਦਿੱਤੇ। ਜਦੋਂ ਇਹ ਕਰਾਮਾਤੀ ਮਕਬਰੇ ਹਿੰਦੂਆਂ ਦੇ ਮੁੰਡਿਆਂ ਨੇ ਵੇਖੇ ਤਾਂ ਹੈਰਾਨ ਰਹਿ ਗਏ ਕਿ ਇਹ ਕੀ ਕੌਤਕ ਹੋਇਆ ਕਿ ਇੱਕ ਉੱਚੀ ਦੇ ਕੇ ਆਵਾਜ਼ ਦਿੱਤੀ ਤੇ ਚਾਰ ਮਕਬਰੇ ਖੜੇ ਹੋ ਗਏ ਨੇ। ਜਦੋਂ ਇਹ ਜਵਾਨ ਮੁੰਡੇ ਹਿੰਦੂਆਂ ਦੇ ਵੇਖ ਰਹੇ ਸੀ, ਪੀਰ ਪੱਠਾ ਬੜੇ ਗਰੂਰ ਨਾਲ ਉਹਨਾਂ ਮੁੰਡਿਆਂ ਨੂੰ ਕਹਿਣ ਲੱਗਿਆ, ਜੋ ਸਾਡਾ ਇਸਲਾਮ ਮਜ਼ਹਬ ਧਾਰ ਕੇ 1.25 ਸਾਲ ਕਲਮੇ ਦਾ ਜਪ ਕਰੇਗਾ ਤਾਂ ਉਸ ਅੰਦਰ ਇਹ ਸ਼ਕਤੀ ਪੈਦਾ ਹੋ ਜਾਂਦੀ ਹੈ। ਜਦ ਇਹ ਗੱਲ ਉਹਨਾਂ ਮੁੰਡਿਆਂ ਨੇ ਸੁਣੀ ਤਾਂ ਉਹਨਾਂ ਨੇ ਆਪਣੇ ਜਨੇਊ ਲਾਹ ਲਾਹ ਕੇ ਮੁਸਲਮਾਨ ਬਣਨਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਜਦ ਕਾਫੀ ਗਿਣਤੀ ਵਿੱਚ ਹਿੰਦੂ ਮੁਸਲਮਾਨ ਬਣ ਗਏ ਤਾਂ ਭਗਤ ਰਾਮ ਰੱਖਾ ਜੀ ਉੱਥੋਂ ਭਰੇ ਪੀਤੇ ਬਾਬਾ ਸ਼੍ਰੀ ਚੰਦ ਜੀ ਦੇ ਕੋਲੇ ਬਾਰਠ ਵਿੱਚ ਪੁੱਜੇ ਤੇ ਗਲ ਵਿੱਚ ਪੱਲਾ ਪਾ ਕੇ ਅੱਖਾਂ ਵਿੱਚ ਹੰਝੂ ਮੋਤੀ ਭੇਟਾ ਲੈ ਕੇ ਬੇਨਤੀ ਕੀਤੀ, ਪਰ ਉਪਕਾਰੀ ਮਹਾਦਿਆਲੂ ਸ਼ਿਵ ਸ਼ੰਕਰ ਜੀ, ਠੱਟੇ ਨਗਰ ਵਿੱਚ ਅਨਰਥ ਹੋ ਗਿਆ ਹੈ। ਹਿੰਦੂ ਧਰਮ ਨੂੰ ਦਿਨ ਦੀ ਵੀ ਡਾਕਾ ਪੈ ਰਿਹਾ ਹੈ। ਮਿਹਰ ਕਰੋ, ਰੱਖਿਆ ਕਰੋ, ਸਹਾਇਤਾ ਕਰੋ। ਗੁਰੂ ਨਾਨਕ ਦੇ ਲਾਡਲੇ ਜੀਓ, ਆਪ ਦੇ ਹੁੰਦਿਆਂ ਹਿੰਦੂ ਧਰਮ ਦੀ ਨਿਰਾਦਰੀ ਹੋਵੇ, ਇਹ ਗੱਲ ਸਹਾਰੀ ਨਹੀਂ ਜਾ ਸਕਦੀ। ਇਸ ਤਰ੍ਹਾਂ ਡੋਲੇ ਹੋਏ ਭਗਤ ਨੂੰ ਵੇਖ ਕੇ ਬਾਬਾ ਸ਼੍ਰੀ ਚੰਦ ਜੀ ਨੇ ਦਿਆਲਤਾ ਵਿੱਚ ਆਏ ਤੇ ਚੰਨੋ ਸੋਹਣੇ ਮੁਖੜੇ ਤੋਂ ਵਚਨ ਕੀਤੇ, ਭਗਤ ਜੀ ਕੀ ਮਾਮਲਾ ਹੈ? ਕੌਣ ਖੂਨਖਾਰ ਹਿੰਦੂ ਧਰਮ ਦੇ ਖੂਨ ਵਿੱਚ ਹੱਥ ਰੰਗ ਰਿਹਾ ਹੈ? ਦੱਸੋ ਉਹ ਕਿਹੜਾ ਪਾਪੀ ਦੁਸ਼ਟ ਹੈ? ਉਸ ਨੂੰ ਯੋਗ ਦੰਡ ਦਿੱਤਾ ਜਾਵੇਗਾ।
ਭਗਤ ਜੀ ਨੇ ਅੱਥਰੂ ਪੂੰਝ ਕੇ ਹੌਸਲਾ ਕਰਕੇ ਬੋਲੇ, ਮਹਾਰਾਜ, ਅਰਬਸਤਾਨ ਚੋਂ ਚਾਰ ਪੀਰ ਆਏ ਨੇ। ਉਹਨਾਂ ਨੇ ਖੁੱਲ੍ਹੇ ਮੈਦਾਨ ਵਿੱਚ ਬਾਗ ਦੇ ਕੇ ਚਾਰ ਮਕਬਰੇ ਕਰਾਮਾਤ ਨਾਲ ਖੜ੍ਹੇ ਕਰ ਦਿੱਤੇ। ਹਿੰਦੂਆਂ ਦੇ ਮੁੰਡੇ ਵੇਖਣ ਗਏ ਤਾਂ ਉਹਨਾਂ ਪੀਰਾਂ ਵਿੱਚੋਂ ਇੱਕ ਪੀਰ ਪੱਠੇ ਨੇ ਉਹਨਾਂ ਹਿੰਦੂ ਮੁੰਡਿਆਂ ਨੂੰ ਕਿਹਾ ਕਿ ਜੇ ਤੁਸੀਂ ਪੰਜ ਸ਼ਰਾ ਵਿੱਚ ਆ ਜਾਓਗੇ ਤਾਂ ਸਾਡੇ ਕਲਮੇ ਵਿੱਚ ਇੰਨੀ ਤਾਕਤ ਹੈ ਕਿ ਸਵਾ ਸਾਲ ਵੀ ਤੁਹਾਡੇ ਅੰਦਰ ਇਹ ਸ਼ਕਤੀਆਂ ਆ ਸਕਦੀਆਂ ਨੇ। ਸੋ ਇਹ ਗੱਲ ਸੁਣ ਕੇ ਉਹਨਾਂ ਮੁੰਡਿਆਂ ਨੇ ਆਪਣੇ ਜਨੇਊ ਲਾਹ ਲਾਹ ਕੇ ਵਗਾਹ ਮਾਰੇ ਤੇ ਉਹਨਾਂ ਵੱਲ ਵੇਖ ਵੇਖ ਕੇ ਇਹ ਬਿਮਾਰੀ ਚੱਲ ਪਈ ਤੇ ਦੇਖੋ ਦੇਖੀ ਕਈ ਹਿੰਦੂ ਮੁਸਲਮਾਨ ਹੋਈ ਜਾ ਰਹੇ ਨੇ। ਦੀਨਾਨਾਥ ਜੀ, ਮੇਰੇ ਮੂੰਹੋਂ ਗੱਲ ਨਹੀਂ ਨਿਕਲਦੀ, ਗਲਾ ਰੁਕਦਾ ਜਾ ਰਿਹਾ। ਦੱਸਣ ਲੱਗਿਆ, ਤੁਸੀਂ ਹਿੰਦੂ ਕੌਮ ਤੇ ਪਰਉਪਕਾਰ ਕਰੋ ਤੇ ਰੁੜਦਾ ਧਰਮ ਬਚਾਓ। ਭਾਈ ਰਾਮ ਰੱਖਾ ਜੀਆਂ ਨੇ ਬਾਬਾ ਸ਼੍ਰੀ ਚੰਦ ਜੀ ਪਾਸੇ ਬੇਨਤੀ ਕੀਤੀ। ਤਦੋਂ ਦਇਆ ਦੇ ਸਾਗਰ ਬਾਬਾ ਸ਼੍ਰੀ ਚੰਦ ਜੀ ਭਗਤ ਜੀ ਨੂੰ ਧੀਰਜ ਦੇ ਕੇ ਵਾਪਸ ਤੋਰਿਆ ਤੇ ਆਪ ਕਮਲਿਆ ਜੀ ਦੇ ਮੋਢਿਆਂ ਤੇ ਸਵਾਰ ਹੋ ਕੇ ਪਵਨ ਰੂਪ ਹੋ ਕੇ ਠੱਠਾ ਸਿੱਧ ਵਿੱਚ ਨਦੀ ਕਿਨਾਰੇ ਜਾ ਆਸਣ ਲਾਏ ਤੇ ਭਾਈ ਕਮਲੀਏ ਨੂੰ ਹੁਕਮ ਕੀਤਾ, ਸ਼ੰਖ ਪੂਰੋ ਜੀ। ਉੱਥੋਂ 4 ਮੀਲ ਦੀ ਵਿੱਥ ਤੇ ਮਕਬਰੇ ਬਣੇ ਹੋਏ ਸੀ। ਜਦ ਭਾਈ ਕਮਲਿਆ ਜੀ ਨੇ ਸ਼ੰਖ ਪੂਰਿਆ ਤਾਂ ਸ਼ੰਖ ਦੀ ਸੁਰ ਸੁਣ ਕੇ ਉਹ ਚਾਰੇ ਮਕਬਰੇ ਜਿੱਧਰੋਂ ਸ਼ੰਖ ਦੀ ਆਵਾਜ਼ ਆਉਂਦੀ ਸੀ ਉਸ ਪਾਸੇ ਝੁਕ ਗਏ, ਜਾਂ ਇੰਜ ਕਹੀਏ ਕਿ ਬਾਬਾ ਜੀ ਨੂੰ ਸਜਦਾ ਕਰਨ ਲਈ ਉਹਨਾਂ ਦੇ ਸਤਿਕਾਰ ਵਿੱਚ ਝੁਕ ਗਏ। ਇਹ ਅਚੰਭਾ ਵੇਖ ਕੇ ਚਾਰੇ ਪੀਰ ਗੁੱਸੇ ਨਾਲ ਜਿੱਧਰੋਂ ਸ਼ੰਖ ਦੀ ਆਵਾਜ਼ ਆਉਂਦੀ ਸੀ ਉਸ ਪਾਸੇ ਨੱਠੇ ਨੱਠੇ 4 ਮੀਲ ਦੀ ਦੌੜ ਲਾ ਕੇ ਬਾਬਾ ਸ਼੍ਰੀ ਚੰਦ ਜੀ ਦੇ ਕੋਲੇ ਪਹੁੰਚ ਗਏ। ਜਦ ਨਜ਼ਰ ਦੌੜਾਈ ਕਿ ਨਦੀ ਦੇ ਕਿਨਾਰੇ ਇੱਕ ਤਪਸਵੀ ਜਟਾ ਜੂੜ ਧੂਣਾ ਲਾਈ ਬੈਠੇ ਨੇ ਤੇ ਇੱਕ ਹਿੰਦੂ ਸੰਤ ਸ਼ੰਖ ਵਜਾ ਰਿਹਾ ਹੈ। ਫਿਰ ਉਹ ਚਾਰ ਪੀਰ ਆਪਣੇ ਕਲਮਿਆਂ ਦਾ ਜਾਪ ਕਰਕੇ ਬਾਬਾ ਜੀ ਨੂੰ ਮਾਰਨ ਦੌੜੇ, ਪਰ ਜਦ ਕੋਲ ਪਹੁੰਚਦੇ ਤਾਂ ਬਾਬਾ ਜੀ ਅਲੋਪ ਹੋ ਜਾਂਦੇ। ਉਹ ਚਾਰੇ ਪੀਰ ਅੰਨ੍ਹੇ ਹੋ ਗਏ। ਫਿਰ ਪਿੱਛੇ ਪਰਤ ਕੇ ਦੂਰ ਖਲੋ ਕੇ ਵੇਖਣ ਤਾਂ ਬਾਬਾ ਜੀ ਬੈਠੇ ਦਿਸਣ। ਚੌਂ ਪੀਰਾਂ ਨੇ ਬੜੇ ਕਲਮੇ ਪੜ੍ਹੇ, ਫੂਕਾਂ ਮਾਰੀਆਂ, ਪਰ ਸ਼ਕਤੀਆਂ ਦੇ ਭੰਡਾਰ ਬਾਬਾ ਜੀ ਦਾ ਬਾਲ ਵਿੰਗਾ ਨਾ ਕਰ ਸਕੇ।
ਜਦ ਕਈ ਵਾਰੀ ਲਾਗੇ ਜਾ ਕੇ ਅੰਨ੍ਹੇ ਹੋ ਕੇ ਵਾਪਸ ਮੁੜੇ, ਕੋਈ ਪੇਸ਼ ਨਾ ਗਈ। ਫਿਰ ਦੂਰੋਂ ਅਰਜ਼ਾ ਕਰਨ ਲੱਗੇ, ਹੇ ਅੱਲਾ ਪਾਕ ਦੇ ਨੂਰ, ਸਾਨੂੰ ਆਪਣੇ ਕੋਲ ਬੁਲਾ ਕੇ ਦੀਦਾਰ ਦੀ ਖੈਰ ਪਾ, ਅਸੀਂ ਭੁੱਲੇ ਸਾਡੀਆਂ ਭੁੱਲਾਂ ਬਖਸ਼। ਜਦ ਇਹ ਇਸ ਤਰ੍ਹਾਂ ਪੀਰਾਂ ਨੂੰ ਤਰਲੇ ਕਰਦੇ ਬਾਬਾ ਜੀ ਨੇ ਡਿੱਠਾ ਤਾਂ ਮਿਹਰਾਂ 'ਚ ਆ ਗਏ ਤੇ ਆਵਾਜ਼ ਦਿੱਤੀ, ਜੇ ਇੱਥੇ ਆਉਣਾ ਹੈ ਤਾਂ ਦਿਲੋਂ ਈਰਖਾ ਦੂਈ ਦਾ ਨਾਸ਼ ਕਰਕੇ ਮੇਰ ਤੇਰ ਦੀਆਂ ਤੇੜਾਂ ਮਿਟਾ ਕੇ ਆਓ, ਤਾਂ ਜੀ ਸਦਕੇ ਆਓ ਜੀ। ਖੁਦਾ ਦੇ ਪਿਆਰੇ ਸਦਾ ਖੁਦਾ ਦੇ ਪਿਆਰਿਆਂ ਨਾਲ ਪਿਆਰ ਕਰਦੇ ਨੇ। ਮਜ਼੍ਹਬੀ ਜਨੂਨੀਆਂ, ਹੰਕਾਰੀਆਂ, ਤੰਗ ਦਿਲਾਂ ਵਾਲਿਆਂ ਲਈ ਸਾਡੇ ਪਾਸ ਕੋਈ ਥਾਂ ਨਹੀਂ ਹੈ। ਬਾਬਾ ਜੀ ਦੇ ਬੋਲ ਸੁਣ ਕੇ ਚੌਂ ਪੀਰਾਂ ਦੇ ਦਿਮਾਗ ਹੌਲੇ ਹੋ ਗਏ। ਦਿਲਾਂ ਦੇ ਸ਼ੀਸ਼ੇ ਅਹਿਸਾਸ ਦਾ ਪਾਣੀ ਪਾ ਕੇ ਸਾਫ਼ ਕੀਤੇ, ਤਕੱਬਰ ਗਵਾਇਆ, ਨਿਮਰਤਾ ਵਿੱਚ ਝੁੱਕ ਕੇ ਹਜ਼ੂਰ ਦੇ ਕਦਮਾਂ ਵਿੱਚ ਇਉਂ ਆ ਖਲੋਤੇ ਜਿਵੇਂ ਜੱਜ ਦੀ ਅਦਾਲਤ ਵਿੱਚ ਖਲੋਤੇ ਹੋਣ। ਫਿਰ ਬਾਬਾ ਜੀ ਨੇ ਬੜੇ ਪਿਆਰ ਆਦਰ ਨਾਲ ਉਹਨਾਂ ਨੂੰ ਕੋਲ ਬਿਠਾਇਆ, ਉਹਨਾਂ ਦੀਆਂ ਭੁੱਲਾਂ ਬਖਸ਼ਾਈਆਂ ਤੇ ਸਜਦੇ ਵਿੱਚ ਸਿਰ ਸੁੱਟ ਦਿੱਤੇ। ਬਾਲ ਜੱਦੀ ਜੀ ਉਹਨਾਂ ਨੂੰ ਥਾਪਣਾ ਦੇ ਕੇ ਫਰਮਾਇਆ ਕਿ ਹਰ ਬੰਦੇ ਵਿੱਚ ਅੱਲਾਹ ਪਾਕ ਦਾ ਨੂਰ ਹੈ, ਇਸ ਲਈ ਹਰ ਇਨਸਾਨ ਨੂੰ ਹੱਕ ਹੈ ਉਹ ਜਿਵੇਂ ਚਾਹਵੇ ਆਪਣੇ ਮਨ ਨੂੰ ਸ਼ਾਂਤੀ ਦੇਵੇ, ਉਸ ਦੀ ਯਾਦ ਵਿੱਚ ਜੁੜੇ। ਈਸ਼ਵਰ, ਰੱਬ, ਖੁਦਾ ਇੱਕੋ ਚੀਜ਼ ਹੈ, ਕੇਵਲ ਨਾਮ ਵੱਖਰੋ ਵੱਖਰੇ ਹਨ। ਕਿਸੇ ਦੇ ਧਰਮ ਮਜ਼ਹਬ ਤੇ ਛਾਪਾ ਮਾਰ ਕੇ ਉਸ ਨੂੰ ਕੁਚਲਣਾ ਠੀਕ ਨਹੀਂ। ਇਹ ਨਹੀਂ ਕਹਿਣਾ ਚਾਹੀਦਾ ਕਿ ਹਮ ਇਹ ਕਰ ਦੇਂਗੇ, ਹਮ ਉਹ ਕਰ ਦੇਂਗੇ। ਬੰਦੇ ਦੇ ਕੀਤਿਆਂ ਕੁਝ ਨਹੀਂ ਹੋ ਸਕਦਾ। ਉਹ ਪਰਵਰਦਗਾਰ ਹੈ, ਜਿਵੇਂ ਚਾਹਵੇ ਕਰੇ। ਉਸ ਦੇ ਹੁਕਮ ਅੰਦਰ ਸਭ ਕੁਝ ਹੈ। ਸੋ ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀਆਂ ਨੇ ਉਹਨਾਂ ਚੌਂ ਪੀਰਾਂ ਨੂੰ ਉਪਦੇਸ਼ ਦੇ ਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਤੇ ਉਪਦੇਸ਼ ਕੀਤਾ ਕਿ ਹਰ ਇੱਕ ਇਨਸਾਨ ਨੂੰ ਅਕਾਲ ਪੁਰਖ ਪਰਮਾਤਮਾ ਦਾ ਆਪਣੀ ਮਰਜ਼ੀ ਦੇ ਨਾਲ ਨਾਮ ਜਪਣ ਦਾ ਅਧਿਕਾਰ ਹੈ। ਉਹ ਜਿਵੇਂ ਚਾਹਵੇ ਉਸ ਤਰ੍ਹਾਂ ਪਰਮਾਤਮਾ ਨੂੰ ਯਾਦ ਕਰ ਸਕਦਾ ਹੈ।
ਇਸ ਦੇ ਲਈ ਗੁਰੂ ਅਰਜਨ ਸਾਹਿਬ ਫਰਮਾਨ ਕਰਦੇ ਨੇ, ਸਾਰੰਗ ਜਿਉ ਪੱਗ ਧਰੈ ਠੁੰਮ ਠੁੰਮ, ਆਪ ਆਪ ਸੰਧੂਰੇ। ਸਾਰੰਗ ਕਹਿੰਦੇ ਨੇ ਹਾਥੀ ਨੂੰ, ਪੱਗ ਧਰੈ ਉਹ ਆਪਣੀ ਮਸਤ ਚਾਲ ਤੁਰਦਾ ਹੈ, ਆਪ ਆਪ ਆਪਣੇ ਆਪ ਵਿੱਚ, ਸੰਧੂਰੇ ਆਪਣੀ ਮਸਤ ਚਾਲ ਦੇ ਵਿੱਚ। ਜਦੋਂ ਕਹਿੰਦੇ ਗਲੀ ਦੇ ਵਿੱਚੋਂ ਹਾਥੀ ਲੰਘਿਆ ਜਾਂਦਾ ਹੈ ਤਾਂ ਹਾਥੀ ਹੈ ਜੋ ਕਦੇ ਆਪਣੀ ਮਸਤ ਚਾਲ ਨਹੀਂ ਛੱਡਦਾ, ਕਿਉਂਕਿ ਹਾਥੀ ਨੂੰ ਵੇਖ ਕੇ ਬਹੁਤ ਸਾਰੇ ਕੁੱਤੇ ਭੌਂਕਦੇ ਨੇ, ਆਲੇ ਦੁਆਲੇ ਇਕੱਠੇ ਹੋ ਜਾਂਦੇ ਨੇ ਤੇ ਉਸ ਨੂੰ ਭੌਂਕਦੇ ਨੇ, ਪਰ ਜਿਹੜਾ ਹਾਥੀ ਹੈ ਉਹ ਆਪਣੀ ਕਦੇ ਮਸਤ ਚਾਲ ਨਹੀਂ ਛੱਡਦਾ। ਇਸ ਦੇ ਲਈ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਿਆ ਨਰਕ ਕਿਆ ਸੁਰਗ ਵਿਚਾਰ, ਸੰਤਨ ਦੋ ਰਾਧੇ। ਕਹਿੰਦੇ ਜਿਹੜੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਵਾਲੇ ਨੇ, ਉਹਨਾਂ ਵਾਸਤੇ ਨਰਕ ਕੁਝ ਨਹੀਂ ਹੈ ਤੇ ਸਵਰਗ ਕੁਝ ਨਹੀਂ ਹੈ। ਸੰਤਾਂ ਦੋ ਰਾਧੇ, ਕਹਿੰਦੇ ਸੰਤਾਂ ਵਾਸਤੇ ਕੁਝ ਨਹੀਂ, ਸੰਤ ਇਸ ਨੂੰ ਨਹੀਂ ਮੰਨਦੇ। ਹਮ ਤਿਸ ਜਨ ਕੀ ਕਾਣ ਨਾ ਕੱਟਦੇ, ਕਹਿੰਦੇ ਅਸੀਂ ਇਹਨਾਂ ਦੀ ਧਾਰ ਨਹੀਂ ਮਾਰਦੇ। ਆਪਣੇ ਗੁਰ ਪ੍ਰਸਾਦੇ, ਆਪਣੇ ਗੁਰੂ ਦੀ ਕਿਰਪਾ ਦੇ ਨਾਲ। ਕੋਈ ਪਰਮਾਤਮਾ ਦੇ ਨਾਲ ਕਿੰਨਾ ਕੁ ਜੁੜਿਆ ਹੋਇਆ ਹੈ, ਅਸੀਂ ਇਸ ਚੀਜ਼ ਦਾ ਅੰਦਾਜ਼ਾ ਨਹੀਂ ਲਗਾ ਸਕਦੇ, ਕਿਉਂਕਿ ਜਿਹੜੀ ਅੰਦਰ ਦੀ ਅਵਸਥਾ ਹੈ ਉਹ ਇਨਸਾਨ ਖੁਦ ਜਾਣਦਾ ਹੈ ਜਿਹੜਾ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ। ਕੋਈ ਦੂਸਰਾ ਇਨਸਾਨ ਉਸ ਦੇ ਪਰਮਾਤਮਾ ਨਾਲ ਜੁੜਨ ਦਾ ਅੰਦਾਜ਼ਾ ਨਹੀਂ ਲਾ ਸਕਦਾ। ਸਾਨੂੰ ਇਹ ਨਹੀਂ ਵੇਖਣਾ ਚਾਹੀਦਾ ਕਿ ਅਸੀਂ ਪੰਜ ਕਕਾਰਾਂ ਵਾਲੇ ਗੁਰੂ ਵਾਲੇ ਬਣੇ ਹੋਏ ਆ, ਅਸੀਂ ਅੰਮ੍ਰਿਤ ਛਕਿਆ ਹੋਇਆ ਹੈ। ਉਸ ਬੰਦੇ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ, ਉਹ ਗੁਰਬਾਣੀ ਦਾ ਪਾਠ ਨਹੀਂ ਕਰ ਸਕਦਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਫਰਮਾਨ ਕਰਦੇ ਨੇ, ਰਹਿਤ ਅਬਰ ਕਛ ਅਬਰ ਕਮਾਵਤ। ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਜਿਹੜੀ ਸਾਡੀ ਸਿੱਖ ਕੌਮ ਦੀ ਮਰਿਆਦਾ ਹੈ, ਰਹਿਤ ਅਬਰ, ਕਹਿੰਦੇ ਕੁਛ ਹੋਰ ਹੈ, ਕਛ ਅਬਰ ਕਮਾਵਤ, ਪਰ ਕਹਿੰਦੇ ਕਮਾ ਕੁਛ ਹੋਰ ਰਹੇ ਆ। ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ, ਕਹਿੰਦੇ ਤੂੰ ਪਹਿਰਾਵਾ ਪਹਿਨ ਲਿਆ, ਪਰ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕਰਦਾ। ਕਿਉਂਕਿ ਤੈਂ ਸਿਰਫ ਇਸ ਗੱਲ ਨੂੰ ਸਮਝਿਆ ਹੈ ਕਿ ਅਸੀਂ ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਗਏ, ਪਰ ਜਿਤਨਾ ਸਮਾਂ ਤੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕਰਦਾ, ਨਿੰਦਿਆ ਚੁਗਲੀ ਕਰਨੀ ਨਹੀਂ ਛੱਡਦਾ, ਉਤਨਾ ਚਿਰ ਤੂੰ ਜਿਹੜੀ ਸਿੱਖ ਧਰਮ ਦੀ ਰਹਿਤ ਮਰਿਆਦਾ ਉਸ ਨੂੰ ਨਹੀਂ ਕਮਾ ਰਿਹਾ।
ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਜਿਹੜਾ ਕਿਸੇ ਦੀ ਕਹੀ ਹੋਈ ਗੱਲ ਨੂੰ ਸਹਿਣਾ ਸਿੱਖ ਗਿਆ, ਉਸ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਉਹ ਅਕਾਲ ਪੁਰਖ ਪਰਮਾਤਮਾ ਮੇਰੇ ਨੇੜੇ ਵਸਦਾ ਹੈ, ਮੈਂ ਉਸ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਵਿੱਚ ਹਾਂ। ਕਿਉਂਕਿ ਇਹ ਦਾਤ ਗੁਰੂ ਸਾਹਿਬ ਆਪ ਆਪਣੇ ਦਾਸ ਦੇ ਸਿਰ ਤੇ ਹੱਥ ਰੱਖ ਕੇ ਦਿੰਦੇ ਨੇ। ਜਾਣਨਹਾਰ ਪ੍ਰਭੂ ਪ੍ਰਵੀਨ, ਕਹਿੰਦੇ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਹੈ ਉਹ ਬੜਾ ਸਿਆਣਾ ਬੰਦਾ ਹੈ। ਬਾਹਰ ਵੇਖ ਨਾ ਕਾਹੂ ਭੀਨ, ਉਹ ਤੇਰੇ ਬਾਹਰ ਦੇ ਪਹਿਰਾਵੇ ਨੂੰ ਵੇਖ ਕੇ ਭਿੱਜਣ ਵਾਲਾ ਨਹੀਂ। ਇਸ ਦੇ ਲਈ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਪ੍ਰੀਤ ਇਕ ਸਿਉ ਕੀਏ ਆਨ ਦੁਬਿਧਾ ਜਾਏ। ਕਹਿੰਦੇ ਹੇ ਕਬੀਰ, ਜਿਹੜਾ ਤੇਰਾ ਪਿਆਰ ਹੈ ਦਿਲ ਤੋਂ ਹੋਣਾ ਚਾਹੀਦਾ ਹੈ, ਇੱਕ ਦੇ ਨਾਲ ਹੋਣਾ ਚਾਹੀਦਾ ਹੈ। ਭਾਵੇਂ ਲਾਂਬੇ ਕੇਸ ਕਰ, ਭਾਵੇਂ ਕਰੜ ਮੁੰਡਾਏ। ਫਿਰ ਭਾਵੇਂ ਕਹਿੰਦੇ ਚਾਹੇ ਲੰਬੇ ਲੰਬੇ ਕੇਸ ਰੱਖ ਲੈ, ਭਾਵੇਂ ਜੜਾਂ ਤੇ ਕਟਾ ਦੇ, ਕਹਿੰਦੇ ਕੋਈ ਫਰਕ ਨਹੀਂ ਪੈਂਦਾ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ, ਸਾਰੰਗ ਜਿਉ ਪੱਗ ਧਰੈ ਠੁੰਮ ਠੁੰਮ। ਕਹਿੰਦੇ ਜਿਵੇਂ ਹਸਤ ਆਪਣੀ ਮੱਤ ਚੱਲ ਰਿਹਾ ਹੈ ਨਾ, ਜੋ ਇਨਸਾਨ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ, ਭਾਵੇਂ ਕੁੱਤੇ ਜਿੰਨੇ ਮਰਜ਼ੀ ਭੌਂਕੀ ਜਾਣ। ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਅਸੀਂ ਇਸ ਸੰਸਾਰ ਦੇ ਵਿੱਚ ਕਿਸੇ ਦਾ ਮਨੋਰੰਜਨ ਕਰਨ ਲਈ ਨਹੀਂ ਆਏ। ਸਾਨੂੰ ਆਪਣੇ ਗੁਰੂ ਤੇ ਭਰੋਸਾ ਹੈ, ਅਸੀਂ ਗੁਰੂ ਦੇ ਹੁਕਮ ਦੇ ਵਿੱਚ ਹਾਂ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਸਾਡਾ ਜਿਸ ਤਰ੍ਹਾਂ ਮਨ ਕਰਦਾ ਅਸੀਂ ਉਸ ਤਰ੍ਹਾਂ ਜ਼ਿੰਦਗੀ ਜੀਣੀ ਹੈ, ਉਸ ਤਰ੍ਹਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਹੈ। ਜਿਸ ਤਰ੍ਹਾਂ ਹਾਥੀ ਗਲੀ ਚੋਂ ਲੰਘਿਆ ਜਾਂਦਾ ਹੈ, ਅਨੇਕਾਂ ਕੁੱਤੇ ਭੌਂਕਦੇ ਨੇ, ਅਨੇਕਾਂ ਜਾਨਵਰ ਉਸ ਦੇ ਪਿੱਛੇ ਪਏ ਹੁੰਦੇ ਨੇ, ਪਰ ਜਿਹੜਾ ਹਾਥੀ ਆ ਉਹ ਕਦੇ ਆਪਣੀ ਮਸਤ ਚਾਲ ਨਹੀਂ ਛੱਡਦਾ, ਆਪਣੀ ਜਿਹੜੀ ਚਾਲ ਹੈ ਉਹ ਚੱਲਦਾ ਰਹਿੰਦਾ। ਆਪਣੇ ਗੁਰ ਪ੍ਰਸਾਦੇ, ਕਹਿੰਦੇ ਆਪਣੇ ਗੁਰੂ ਦੀ ਕਿਰਪਾ ਦੇ ਨਾਲ ਹਮ ਤੀਜਣ ਕੀ ਕਾਣ ਨਾ ਕਰਦੇ, ਕਹਿੰਦੇ ਅਸੀਂ ਧਾਰ ਨਹੀਂ ਮਾਰਦੇ। ਭਗਤ ਕਬੀਰ ਜੀ ਕਹਿੰਦੇ ਸਾਨੂੰ ਆਪਣੇ ਗੁਰੂ ਤੇ ਭਰੋਸਾ ਹੈ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ ਕਿ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਜਿਤਨਾ ਸਮਾਂ ਤੂੰ ਕਿਸੇ ਦੀ ਕਹੀ ਹੋਈ ਕੋਈ ਵੀ ਗੱਲ ਉਸ ਨੂੰ ਬਰਦਾਸ਼ਤ ਨਹੀਂ ਕਰ ਸਕਦਾ, ਤੂੰ ਇਹ ਸਮਝ ਲਈ ਕਿ ਤੂੰ ਪਰਮਾਤਮਾ ਦੇ ਨੇੜੇ ਨਹੀਂ ਜਾਂ ਪਰਮਾਤਮਾ ਤੇਰੇ ਨੇੜੇ ਨਹੀਂ। ਕਿਉਂਕਿ ਸਭ ਤੋਂ ਪਹਿਲੀ ਪੌੜੀ ਇਹੀ ਹੈ ਪਰਮਾਤਮਾ ਦੇ ਨਾਲ ਜੁੜਨ ਵਾਲੀ, ਪਰਮਾਤਮਾ ਦੇ ਨਾਲ ਜੋੜਨ ਵਾਲੀ, ਕਿ ਪਹਿਲਾਂ ਕਿਸੇ ਦੂਸਰੇ ਦੀ ਕਹੀ ਹੋਈ ਗੱਲ ਨੂੰ ਸਹਿਣਾ ਸਿੱਖੋ। ਆਪਣੇ ਮਨ ਦੇ ਵਿੱਚੋਂ ਗੁੱਸਾ ਕੱਢ ਕੇ, ਹੰਕਾਰ ਕੱਢ ਕੇ ਇਹ ਬਰਦਾਸ਼ਤ ਕਰਨਾ ਸਿੱਖੋ।
ਕਿ ਜੋ ਕੁਝ ਸਾਡੇ ਬਾਰੇ ਬੋਲ ਰਹੇ ਨੇ ਲੋਕ, ਉਹਨਾਂ ਨੂੰ ਬੋਲਣ ਤੋਂ ਉਹਨਾਂ ਦੀ ਪਰਵਾਹ ਨਾ ਕਰੋ। ਕਬੀਰ ਸਾਹਿਬ ਦੇ ਪਾਵਨ ਬਚਨਾਂ ਵਿੱਚੋਂ ਪਾਵਨ ਬਚਨ, ਕਬੀਰ ਨਿੰਦੋ ਨਿੰਦੋ ਮੋਕੋ ਲੋਕ ਨਿੰਦੋ। ਕਬੀਰ ਸਾਹਿਬ ਕਹਿੰਦੇ ਨਿੰਦਿਆ ਹੋਣੀ ਵੀ ਜ਼ਰੂਰੀ ਹੈ। ਨਿੰਦਾ ਕਰੈ ਸੋ ਹਮਰਾ ਮੀਤ, ਕਹਿੰਦੇ ਜਿਹੜਾ ਨਿੰਦਿਆ ਕਰਦਾ ਉਹ ਸਾਡਾ ਮਿੱਤਰ ਹੈ। ਕਹਿੰਦੇ ਜਿਤਨਾ ਸਮਾਂ ਤੇਰੀ ਨਿੰਦਿਆ ਨਹੀਂ ਹੁੰਦੀ, ਉਤਨਾ ਸਮਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਦਰ ਤੇ ਤੇਰੀ ਪਹੁੰਚ ਨਹੀਂ ਹੋ ਸਕਦੀ, ਕਿਉਂਕਿ ਲੋਕ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਵਾਲੇ ਦੀ ਇੰਨੀ ਨਿੰਦਿਆ ਕਰਦੇ ਨੇ, ਇੰਨੀ ਨਿੰਦਿਆ ਕਰਦੇ ਨੇ ਕਿ ਪੁੱਛੋ ਨਾ, ਗੱਲ ਨਹੀਂ ਕੀਤੀ ਜਾ ਸਕਦੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਫਰਮਾਨ ਕਰਦੇ ਨੇ, ਸੰਤ ਕਾ ਦੋਖੀ ਯੂੰ ਬਿਰਲਾਹੇ ਜਿਉ ਜਲ ਬਿਉਨ ਮਛਲੀ ਤੜਫੜਾਏ। ਕਹਿੰਦੇ ਜੇ ਕੋਈ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਵਾਲੇ ਦੀ ਨਿੰਦਿਆ ਕਰਦਾ ਹੈ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਹੈ, ਉਸ ਦਾ ਇਸ ਤਰ੍ਹਾਂ ਦਾ ਜੀਵਨ ਹੋ ਜਾਂਦਾ ਹੈ, ਉਹ ਵੀ ਉਸੇ ਤਰ੍ਹਾਂ ਤੜਫਦਾ ਹੈ। ਕਿਉਂਕਿ ਗੁਰੂ ਸਾਹਿਬ ਫਰਮਾਨ ਕਰਦੇ ਨੇ, ਕਰੇ ਨਿੰਦ ਸਭ ਬਿਰਥਾ ਜਾਏ। ਜਿਹੜੇ ਅਸੀਂ 12 ਸਾਲ ਭਜਨ ਬੰਦਗੀ ਕਰ ਆਈਏ, ਇੱਕ ਵਾਰੀ ਕਿਸੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਵਾਲੇ ਦੀ ਨਿੰਦਿਆ ਕਰ ਲਈਏ ਤਾਂ ਸਾਰੀ ਬਣ ਕੇ ਰਾਖ ਹੋ ਜਾਂਦੀ ਹੈ, ਬਣ ਕੇ ਸਭ ਕੁਝ ਜ਼ੀਰੋ ਹੋ ਜਾਂਦਾ ਹੈ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ, ਕੋਈ ਜਿਸ ਤਰ੍ਹਾਂ ਮਰਜ਼ੀ ਸਿਮਰਨ ਕਰੇ, ਉਹ ਆਪਣੇ ਹਿਸਾਬ ਦੇ ਨਾਲ ਉਸ ਦਾ ਉਸ ਨੂੰ ਅੰਦਾਜ਼ਾ ਹੈ। ਨਾ ਤਾਂ ਅਸੀਂ ਕਿਸੇ ਦਾ ਅੰਦਾਜ਼ਾ ਲਗਾ ਸਕਦੇ ਹਾਂ, ਨਾ ਹੀ ਕੋਈ ਸਾਡਾ ਲਗਾ ਸਕਦਾ ਹੈ ਕਿ ਅਸੀਂ ਪਰਮਾਤਮਾ ਦੇ ਨਾਲ ਕਿੰਨੇ ਕੁ ਜੁੜੇ ਹੋਏ ਹਾਂ, ਕਿੰਨਾ ਕੁ ਅਸੀਂ ਨਾਮ ਦਾ ਸਿਮਰਨ ਕਰਦੇ ਹਾਂ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਕਹਿੰਦੇ ਇਸ ਗੱਲ ਦਾ ਅੰਦਾਜ਼ਾ ਸਿਰਫ ਉਹੀ ਬੰਦਾ ਲਗਾ ਸਕਦਾ ਹੈ ਜਿਹੜਾ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ। ਪਰਮਾਤਮਾ ਦੀ ਕਿੰਨੀ ਉਸ ਉੱਤੇ ਬਖਸ਼ਿਸ਼ ਹੈ, ਸਿਰਫ ਉਹੀ ਬੰਦਾ ਜਾਣਦਾ ਹੈ।